ਰਾਜ ਨੇ ਮੈਨੂੰ ਤਲਾਕ ਦੇ ਦਿੱਤਾ ਸੀ ਕਿਉਂਕਿ ਮੈਂ ਕਦੀ ਮਾਂ ਨਹੀਂ ਬਣ ਸਕਦੀ ਸੀ। ਉਸ ਤੋਂ ਬਾਅਦ ਉਸ ਨੇ ਦੂਜਾ ਵਿਆਹ ਕਰਵਾ ਲਿਆ ਤੇ ਦੋ ਸਾਲ ਬਾਅਦ ਹੀ ਉਸ ਦੇ ਘਰ ਇੱਕ ਪੁੱਤ ਦਾ ਜਨਮ ਹੋਇਆ। ਉਸ ਨੇ ਮੈਨੂੰ ਆਪਣੇ ਘਰ ਉਸ ਦੇ ਜਨਮ ਦਿਨ ਦੇ ਉੱਤੇ ਬੁਲਾਇਆ ਤਾਂ ਕਿ ਉਹ ਮੈਨੂੰ ਨੀਚਾ ਦਿਖਾ ਸਕੇ। ਮੈਨੂੰ ਉਸ ਦੀ ਸਕੀਮ ਪਤਾ ਸੀ ਤੇ ਮੈਂ ਪਾਰਟੀ 'ਤੇ ਜਾਂਦੇ ਸਮੇਂ ਆਪਣੇ ਨਾਲ ਇੱਕ ਲਿਫਾਫਾ ਲੈ ਕੇ ਗਈ। ਜਦੋਂ ਮੈਂ ਉੱਥੇ ਪਹੁੰਚੀ ਤਾਂ ਉਹ ਮੇਰੇ ਕੋਲ ਆਇਆ ਤੇ ਕਹਿਣ ਲੱਗਾ ਕਿ ਤੈਨੂੰ ਤਲਾਕ ਦੇਣਾ ਮੇਰਾ ਸਭ ਤੋਂ ਵਧੀਆ ਫੈਸਲਾ ਸੀ। ਤੂੰ ਦੇਖ, ਮੈਂ ਬਿਲਕੁਲ ਸਹੀ ਕੀਤਾ ਤੇ ਅੱਜ ਮੈਂ ਇੱਕ ਬੱਚੇ ਦਾ ਪਿਓ ਬਣ ਗਿਆ ਹਾਂ। ਉਸ ਦੀ ਗੱਲ ਸੁਣ ਕੇ ਮੈਨੂੰ ਹਾਸੀ ਆ ਗਈ ਅਤੇ ਮੈਂ ਉਹ ਲਿਫਾਫੇ ਨੂੰ ਉਸ ਦੇ ਹੱਥ ਵਿੱਚ ਦੇ ਦਿੱਤਾ ਕਿ ਇਸ ਨੂੰ ਧਿਆਨ ਨਾਲ ਵੇਖ ਲਈਂ ਤੇ ਹਿੰਮਤ ਰੱਖੀਂ। ਮੈਂ ਜਿੱਦਾਂ ਹੀ ਉਸ ਨੂੰ ਲਿਫਾਫਾ ਦਿੱਤਾ, ਉਸ ਨੇ ਲਿਫਾਫਾ ਖੋਲ੍ਹਿਆ। ਮੇਰੀਆਂ ਅੱਖਾਂ ਦੇ ਵਿੱਚ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਸੀ। ਮੇਰਾ ਨਾਂ ਰੌਸ਼ਨੀ ਹੈ। ਤਲਾਕ ਤੋਂ ਪਹਿਲਾਂ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਮੁਸ਼ਕਲਾਂ ਸੀ। ਮੇਰੀ ਨਨਾਣ ਤੇ ਮੇਰੀ ਸੱਸ ਮੇਰੇ ਉੱਤੇ ਬੜਾ ਜ਼ੁਲਮ ਕਰਦੀਆਂ। ਮੇਰੀ ਨਨਾਣ ਨੇ ਆਪਣੇ ਪੁੱਤ ਦੇ ਜਨਮ ਦਿਨ ਲਈ ਘਰ ਵਿੱਚ ਇੱਕ ਪੂਜਾ ਰਖਵਾਈ ਸੀ। ਮੈਂ ਉਸ ਸਮਾਨ ਨੂੰ ਹੱਥ ਲਾ ਦਿੱਤਾ। ਬਸ ਫੇਰ ਕੀ ਸੀ, ਮੇਰੀ ਸੱਸ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਤੂੰ ਸਮਾਨ ਨੂੰ ਹੱਥ ਲਾਇਆ, ਤੈਨੂੰ ਸਮਝ ਨਹੀਂ ਆਉਂਦਾ, ਇਹ ਮੇਰੇ ਦੋਹਤੇ ਦੀ ਪੂਜਾ ਦਾ ਸਮਾਨ ਹੈ ਤੇ ਤੇਰੇ ਵਰਗੀ ਬਾਂਝ ਔਰਤ ਨੇ ਇਸ ਨੂੰ ਹੱਥ ਲਾਇਆ, ਹੁਣ ਇਹ ਅਸ਼ੁੱਧ ਹੋ ਗਿਆ, ਇਹ ਬਿਲਕੁਲ ਸ਼ੁੱਧ ਨਹੀਂ ਰਿਹਾ। ਇੰਨਾ ਕਹਿਣ ਤੋਂ ਬਾਅਦ ਉਸਨੇ ਮੈਨੂੰ ਤਾਅਨੇ ਮਾਰਦੇ ਹੋਏ ਕਿਹਾ ਕਿ ਤੂੰ ਤਾਂ ਅਪਸ਼ਗਨ ਕਰ ਦਿੱਤਾ, ਤੇਰੇ ਤੋਂ ਆਪਣੀ ਨਣਦ ਦਾ ਸੁੱਖ ਨਹੀਂ ਵੇਖਿਆ ਜਾਂਦਾ। ਇਹ ਸੁਣ ਕੇ ਮੈਂ ਰੋਣਾ ਸ਼ੁਰੂ ਕਰ ਦਿੱਤਾ ਸੀ ਤੇ ਨਾ ਹੀ ਮੈਂ ਉਹਨਾਂ ਦੇ ਅੱਗੇ ਬੋਲੀ। ਆਪਣੀ ਸੱਸ ਨੂੰ ਮੈਂ ਕੋਈ ਜਵਾਬ ਨਹੀਂ ਦਿੱਤਾ। ਇੰਨੇ ਵਿੱਚ ਮੇਰੀ ਨਨਾਣ ਨੇ ਤਾਅਨੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਭਾਬੀ, ਤੇਰੇ ਤੋਂ ਮੇਰੇ ਮਾਂ ਬਣਨ ਦਾ ਸੁੱਖ ਨਹੀਂ ਵੇਖਿਆ ਜਾਂਦਾ। ਮੈਂ ਬਹੁਤ ਦੁਖੀ ਹੋ ਗਈ ਸੀ। ਮੇਰਾ ਘਰ ਵਾਲਾ ਜੋ ਮੈਨੂੰ ਬਹੁਤ ਪਿਆਰ ਕਰਦਾ ਸੀ, ਸਾਡੀ ਲਵ ਮੈਰਿਜ ਹੋਈ ਸੀ। ਮੈਨੂੰ ਉਮੀਦ ਸੀ ਕਿ ਉਹ ਮੇਰੀ ਸਾਈਡ ਲਊਗਾ, ਪਰ ਉਸ ਨੇ ਮੈਨੂੰ ਇਹ ਕਹਿ ਦਿੱਤਾ ਕਿ ਤੂੰ ਤਾਂ ਮੇਰੀ ਭੈਣ ਨੂੰ ਆਪਣੀ ਭੈਣ ਮੰਨਦੀ ਸੀ ਨਾ, ਫਿਰ ਤੂੰ ਉਸ ਦੇ ਨਾਲ ਇਹ ਸਭ ਕੁਝ ਕਿਉਂ ਕੀਤਾ? ਉਸ ਦਾ ਇਹ ਕਹਿਣਾ ਹੀ ਸੀ ਕਿ ਮੈਂ ਬੁਰੀ ਤਰ੍ਹਾਂ ਟੁੱਟ ਗਈ ਸੀ। ਉਸ ਨੇ ਮੇਰਾ ਦਿਲ ਤੋੜ ਦਿੱਤਾ। ਕੋਈ ਵੀ ਔਰਤ ਆਪਣੀ ਸੱਸ ਤੇ ਨਣਦ ਦੇ ਤਾਅਨੇ ਸਹਿ ਸਕਦੀ ਹੈ, ਪਰ ਜਿਸ ਦੇ ਨਾਲ ਉਸ ਦੀ ਸਾਰੀ ਜ਼ਿੰਦਗੀ ਹੋਵੇ, ਜੇਕਰ ਉਸ ਦਾ ਜੀਵਨ ਸਾਥੀ ਉਸ ਨੂੰ ਗਲਤ ਕਵੇ ਤਾਂ ਉਸ ਤੋਂ ਬਰਦਾਸ਼ਤ ਨਹੀਂ ਹੁੰਦਾ। ਮੈਂ ਰੋਂਦੇ-ਰੋਂਦੇ ਰਸੋਈ ਵਿੱਚ ਚਲੀ ਗਈ ਸੀ। ਬਾਂਝ ਹੋਣ ਕਰਕੇ ਮੈਂ ਪੂਜਾ ਦੇ ਸਮਾਨ ਨੂੰ ਹੱਥ ਨਹੀਂ ਲਾ ਸਕਦੀ ਸੀ, ਪਰ ਇੱਕ ਬਹੂ ਹੋਣ ਦੇ ਨਾਤੇ ਘਰ ਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਮੇਰੇ ਉੱਤੇ ਸੀ।
ਅੱਜ ਜਦੋਂ ਮੈਂ ਰਾਜ ਨੂੰ ਲਿਫਾਫਾ ਦਿੱਤਾ ਤਾਂ ਸੱਚਾਈ ਉਸ ਦੇ ਸਾਹਮਣੇ ਰੱਖ ਦਿੱਤੀ ਸੀ। ਉਸ ਦੀਆਂ ਅੱਖਾਂ ਦੇ ਵਿੱਚ ਸ਼ਰਮਿੰਦਗੀ ਸੀ, ਜੋ ਕਿ ਸਾਫ਼ ਨਜ਼ਰ ਆ ਰਹੀ ਸੀ। ਮੈਂ ਹੱਸਦੇ ਹੋਏ ਪਾਰਟੀ ਛੱਡ ਦਿੱਤੀ, ਕਿਉਂਕਿ ਮੈਂ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਰਹੀ ਸੀ। ਸੋਚਣ ਲੱਗੀ ਕਿ ਜੇ ਮੈਂ ਮਾਂ ਨਹੀਂ ਬਣ ਸਕਦੀ ਸੀ ਤਾਂ ਇਸ ਵਿੱਚ ਮੇਰਾ ਕੀ ਦੋਸ਼ ਸੀ। ਮਾਂ ਬਣਨਾ ਜਾਂ ਬਣਾਉਣਾ ਪਰਮਾਤਮਾ ਦੇ ਹੱਥ ਵਿੱਚ ਹੈ। ਪੂਰਾ ਪਰਿਵਾਰ ਪੜ੍ਹਿਆ ਲਿਖਿਆ ਸੀ, ਪਰ ਫਿਰ ਵੀ ਹੈਰਾਨੀ ਸੀ ਕਿ ਉਹਨਾਂ ਦੀ ਸੋਚ ਤੇ ਵਿਚਾਰ ਕਿੰਨੇ ਗੰਦੇ ਸੀ। ਮੈਨੂੰ ਅੱਜ ਵੀ ਯਾਦ ਹੈ ਕਿ ਕਿਸ ਤਰ੍ਹਾਂ ਮੈਂ ਰਾਜ ਨੂੰ ਪਹਿਲੀ ਵਾਰੀ ਮਿਲੀ ਸੀ। ਅਸੀਂ ਨੌਕਰੀ ਜੁਆਇਨ ਕੀਤੀ ਸੀ ਤੇ ਕੁਝ ਹੀ ਦਿਨ ਹੋਏ ਸੀ। ਮੈਂ ਆਪਣੇ ਦਫ਼ਤਰ ਦੀ ਇੱਕ ਮੀਟਿੰਗ ਵਿੱਚ ਪ੍ਰੈਜੈਂਟੇਸ਼ਨ ਦੇ ਰਹੀ ਸੀ। ਮੇਰੇ ਨਾਲ ਦੇ ਕੁਲੀਗ ਬਹੁਤ ਲੋਕ ਬੈਠੇ ਸੀ, ਜਿਨ੍ਹਾਂ ਨੇ ਮੇਰੀ ਤਾਰੀਫ਼ ਕੀਤੀ। ਰਾਜ ਤੇ ਮੈਂ ਇੱਕ ਦੂਜੇ ਨੂੰ ਰੋਜ਼ ਮਿਲਦੇ, ਇੱਦਾਂ ਹੀ ਸਾਨੂੰ ਪਿਆਰ ਹੋ ਗਿਆ ਸੀ ਤੇ ਜਦੋਂ ਅਸੀਂ ਆਪਣੇ ਪਰਿਵਾਰ ਨੂੰ ਦੱਸਿਆ ਤਾਂ ਉਹਨਾਂ ਨੇ ਵੀ ਇਸ ਰਿਸ਼ਤੇ ਨੂੰ ਸਵੀਕਾਰ ਕਰ ਲਿਆ ਸੀ ਅਤੇ ਸਾਡਾ ਵਿਆਹ ਹੋ ਗਿਆ ਸੀ। ਰਾਜ ਦਾ ਸੁਭਾਅ ਬਹੁਤ ਚੰਗਾ ਸੀ ਤੇ ਮੈਂ ਆਪਣੇ ਆਪ ਨੂੰ ਭਾਗਾਂ ਵਾਲੀ ਸਮਝਦੀ ਸੀ। ਰਾਜ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਦੋ ਤਿੰਨ ਸਾਲ ਉਸ ਨੂੰ ਬੱਚਾ ਨਹੀਂ ਚਾਹੀਦਾ, ਉਹ ਆਪਣੀ ਜ਼ਿੰਦਗੀ ਵਿੱਚ ਸੈਟਲ ਹੋਣਾ ਚਾਹੁੰਦਾ ਹੈ। ਇਸ ਲਈ ਪਰਿਵਾਰ ਨੇ ਵੀ ਕੁਝ ਨਾ ਕਿਹਾ। ਪਰ ਵਿਆਹ ਨੂੰ ਪੰਜ ਸਾਲ ਹੋ ਗਏ ਸੀ ਅਤੇ ਹੁਣ ਸਾਰੇ ਹੀ ਮੈਨੂੰ ਤਾਅਨੇ ਮਾਰਦੇ ਤੇ ਮੈਨੂੰ ਹੀ ਬਾਂਝ ਕਹਿੰਦੇ, ਮੇਰੇ ਵਿੱਚ ਕਮੀ ਕੱਢੀ ਜਾਂਦੀ। ਮੈਂ ਪਹਿਲਾਂ ਤਾਂ ਕੁਝ ਨਹੀਂ ਕਿਹਾ, ਪਰ ਹੁਣ ਤਾਂ ਰਾਜ ਵੀ ਮੇਰੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕਰਦਾ ਸੀ। ਉਹ ਸਿਰਫ ਲੋੜ ਪੈਣ 'ਤੇ ਹੀ ਗੱਲ ਕਰਦਾ। ਇੱਦਾਂ ਲੱਗਦਾ ਸੀ ਜਿੱਦਾਂ ਉਹ ਮੇਰਾ ਜੀਵਨ ਸਾਥੀ ਨਹੀਂ। ਭਾਵੇਂ ਅਸੀਂ ਇੱਕ ਘਰ ਵਿੱਚ ਰਹਿੰਦੇ ਸੀ, ਪਰ ਮੈਂ ਆਪਣਾ ਦੁੱਖ ਕਿਸ ਨੂੰ ਦੱਸ ਸਕਦੀ ਸੀ ਤੇ ਕੌਣ ਮੈਨੂੰ ਸਮਝਦਾ। ਅੱਜ ਸਾਡੇ ਵਿਆਹ ਨੂੰ ਪੂਰੇ ਅੱਠ ਸਾਲ ਹੋ ਗਏ ਨੇ। ਮੈਂ ਸੋਚ ਰਹੀ ਸੀ ਕਿ ਅੱਜ ਉਹ ਮੈਨੂੰ ਮੇਰੇ ਵਿਆਹ ਦੀ ਸਾਲਗਿਰਾਹ 'ਤੇ ਵਧਾਈ ਦਊਗਾ। ਮੈਂ ਉਸ ਦੀ ਪਸੰਦ ਦਾ ਖਾਣਾ ਬਣਾਇਆ, ਪਰ ਉਸ ਨੇ ਚੁੱਪ ਕਰਕੇ ਖਾਣਾ ਖਾਇਆ ਤੇ ਆਪਣੇ ਦਫ਼ਤਰ ਚਲਾ ਗਿਆ ਸੀ। ਮੈਂ ਆਪਣੇ ਦਫ਼ਤਰ ਵਿੱਚ ਫੋਨ ਕਰ ਦਿੱਤਾ ਸੀ ਕਿ ਮੇਰੀ ਸਿਹਤ ਸਹੀ ਨਹੀਂ, ਇਸ ਲਈ ਮੈਂ ਅੱਜ ਨਹੀਂ ਆ ਰਹੀ, ਕਿਉਂਕਿ ਮੈਂ ਘਰ ਰਹਿ ਕੇ ਰਾਜ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਸੀ, ਉਸ ਦੇ ਲਈ ਵਧੀਆ ਸਜਾਵਟ ਕਰਨਾ ਚਾਹੁੰਦੀ ਸੀ। ਪਰ ਉਸ ਨੇ ਮੈਨੂੰ ਇੱਕ ਵਾਰੀ ਫੋਨ ਕਰਕੇ ਨਹੀਂ ਪੁੱਛਿਆ ਕਿ ਤੂੰ ਦਫ਼ਤਰ ਕਿਉਂ ਨਹੀਂ ਆਈ, ਕੀ ਤੇਰੀ ਸਿਹਤ ਸਹੀ ਹੈ। ਮੈਂ ਆਪਣੇ ਕਮਰੇ ਨੂੰ ਫੁੱਲਾਂ ਨਾਲ ਸਜਾਇਆ ਸੀ, ਉਸ ਦੀ ਪਸੰਦ ਦੇ ਕੱਪੜੇ ਪਾਏ ਤੇ ਮੇਕਅਪ ਕੀਤਾ। ਮੈਨੂੰ ਯਕੀਨ ਸੀ ਕਿ ਉਹ ਮੈਨੂੰ ਵਧਾਈ ਦਊਗਾ।
ਮੈਂ ਉਸ ਨੂੰ ਬੱਚਾ ਗੋਦ ਲੈਣ ਲਈ ਰਾਜ਼ੀ ਕਰ ਲਵਾਂਗੀ। ਪਰ ਜਦੋਂ ਉਹ ਘਰ ਆਇਆ ਤਾਂ ਉਸ ਨੇ ਮੇਰੇ ਵੱਲ ਵੇਖਿਆ ਤੱਕ ਨਹੀਂ ਤੇ ਨਾ ਹੀ ਮੈਨੂੰ ਕੁਝ ਕਿਹਾ। ਮੈਨੂੰ ਬੜਾ ਅਜੀਬ ਲੱਗਾ। ਮੈਂ ਸੋਚਿਆ ਕਿ ਸ਼ਾਇਦ ਕਮਰੇ ਵਿੱਚ ਜਾ ਕੇ ਮੇਰੇ ਨਾਲ ਗੱਲ ਕਰੂਗਾ, ਪਰ ਉਸ ਨੇ ਕੁਝ ਨਾ ਕਿਹਾ। ਆਖਰ ਉਸ ਨੂੰ ਮੈਂ ਹੀ ਕਿਹਾ ਕਿ ਸਾਡੇ ਵਿਆਹ ਦੀ ਸਾਲਗਿਰਾ ਹੈ, ਕੀ ਤੈਨੂੰ ਯਾਦ ਹੈ ਕਿ ਨਹੀਂ? ਉਸ ਨੇ ਕਿਹਾ ਕਿ ਜੇ ਮੈਨੂੰ ਯਾਦ ਵੀ ਹੋਵੇ, ਜੇ ਮੈਂ ਭੁੱਲਣਾ ਵੀ ਚਾਹਾਂ ਤਾਂ ਵੀ ਨਹੀਂ ਭੁੱਲ ਸਕਦਾ ਕਿ ਇੱਕ ਬਾਂਝ ਔਰਤ ਮੇਰੇ ਗਲੇ ਪੈ ਗਈ। ਉਸ ਦੇ ਅਜਿਹੇ ਸ਼ਬਦ ਸੁਣ ਕੇ ਮੇਰੀਆਂ ਅੱਖਾਂ ਦੇ ਸਾਹਮਣੇ ਹਨੇਰਾ ਆ ਗਿਆ ਸੀ। ਮੈਂ ਬਹੁਤ ਬੁਰੀ ਤਰ੍ਹਾਂ ਟੁੱਟ ਗਈ ਸੀ। ਮੈਂ ਆਪਣੇ ਹੰਝੂਆਂ ਨੂੰ ਰੋਕਦੇ ਹੋਏ ਕਿਹਾ ਕਿ ਰਾਜ, ਤੁਸੀਂ ਚਿੰਤਾ ਨਾ ਕਰੋ, ਅਸੀਂ ਬੱਚਾ ਗੋਦ ਲੈ ਸਕਦੇ ਹਾਂ। ਉਸ ਨੇ ਮੈਨੂੰ ਕਿਹਾ ਕਿ ਮੈਂ ਤੈਨੂੰ ਕਿੰਨੀ ਵਾਰੀ ਮਨ੍ਹਾ ਕੀਤਾ ਹੈ ਕਿ ਮੈਨੂੰ ਆਪਣਾ ਬੱਚਾ ਚਾਹੀਦਾ ਹੈ, ਜੋ ਕਿ ਤੂੰ ਮੈਨੂੰ ਇਸ ਜਨਮ ਵਿੱਚ ਨਹੀਂ ਦੇ ਸਕਦੀ। ਉਸ ਨੇ ਮੈਨੂੰ ਬੜੇ ਹੀ ਕੌੜੇ ਸ਼ਬਦਾਂ ਵਿੱਚ ਕਿਹਾ ਤੇ ਮੈਨੂੰ ਕਿਹਾ ਕਿ ਆਪਣੀ ਵਿਆਹ ਦੀ ਸਾਲਗਿਰਾ ਤੇ ਮੈਂ ਤੇਰੇ ਲਈ ਗਿਫਟ ਲੈ ਕੇ ਆਇਆ ਹਾਂ। ਉਸ ਨੇ ਮੈਨੂੰ ਇੱਕ ਲਿਫਾਫਾ ਦਿੱਤਾ। ਜਦੋਂ ਮੈਂ ਕਾਹਲੀ ਨਾਲ ਲਿਫਾਫਾ ਖੋਲ੍ਹ ਕੇ ਵੇਖਿਆ ਤਾਂ ਉਸ ਦੇ ਵਿੱਚ ਤਲਾਕ ਦੇ ਕਾਗਜ਼ ਸੀ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ, ਜੋ ਇਨਸਾਨ ਮੈਨੂੰ ਇੰਨਾ ਪਿਆਰ ਕਰਦਾ ਸੀ, ਜਿਸ ਨੇ ਮੇਰੇ ਨਾਲ ਜ਼ਿੰਦਗੀ ਜਿਉਣ ਦੇ ਵਾਅਦੇ ਕੀਤੇ ਸੀ, ਅੱਜ ਉਸ ਨੇ ਮੈਨੂੰ ਤਲਾਕ ਦੇ ਦਿੱਤਾ ਸੀ ਤੇ ਉਹ ਮੇਰੇ ਲਈ ਬਹੁਤ ਮੁਸ਼ਕਲ ਘੜੀ ਸੀ। ਜੋ ਕਦਮ-ਕਦਮ ਤੇ ਮੇਰੇ ਨਾਲ ਸੀ, ਅੱਜ ਉਹ ਬੱਚੇ ਲਈ ਮੈਨੂੰ ਤਲਾਕ ਦੇ ਰਿਹਾ ਸੀ। ਇੱਦਾਂ ਲੱਗ ਰਿਹਾ ਸੀ ਜਿੱਦਾਂ ਮੇਰੇ ਸਿਰ ਤੇ ਅਸਮਾਨ ਟੁੱਟ ਗਿਆ ਹੋਵੇ। ਮੈਂ ਆਪਣੇ ਆਪ ਨੂੰ ਸੰਭਾਲਦੇ ਹੋਏ ਤਲਾਕ ਦੇ ਪੇਪਰ ਸਾਈਨ ਕੀਤੇ, ਕਿਉਂਕਿ ਉਹ ਇਹੀ ਚਾਹੁੰਦਾ ਸੀ ਤੇ ਜਿਸ ਇਨਸਾਨ ਦੇ ਦਿਲ ਵਿੱਚ ਪਿਆਰ ਹੀ ਨਾ ਰਵੇ, ਉਸ ਕੋਲ ਰਹਿਣ ਦਾ ਫਿਰ ਕੀ ਫਾਇਦਾ? ਤੇ ਮੈਂ ਕਰਨਾ ਵੀ ਕੀ ਸੀ? ਮੈਂ ਅਗਲੀ ਸਵੇਰ ਘਰ ਛੱਡ ਦਿੱਤਾ ਤੇ ਕੁਝ ਦਿਨਾਂ ਬਾਅਦ ਮੈਂ ਆਪਣੀ ਬਦਲੀ ਦੂਜੀ ਬ੍ਰਾਂਚ ਵਿੱਚ ਕਰਵਾ ਲਈ ਸੀ, ਕਿਉਂਕਿ ਮੈਂ ਉਸ ਦੇ ਸਾਹਮਣੇ ਵੀ ਨਹੀਂ ਜਾਣਾ ਚਾਹੁੰਦੀ ਸੀ। ਰਾਜ ਨੇ ਪੂਰੇ ਇੱਕ ਮਹੀਨੇ ਦੇ ਬਾਅਦ ਦੂਜਾ ਵਿਆਹ ਕਰਵਾ ਲਿਆ ਸੀ ਅਤੇ ਇੱਕ ਸਾਲ ਬਾਅਦ ਪਤਾ ਲੱਗਾ ਕਿ ਉਸ ਦੇ ਕੋਲ ਪੁੱਤਰ ਹੋਇਆ ਹੈ। ਉਸ ਨੇ ਪਾਰਟੀ ਰੱਖੀ ਤੇ ਸਾਰੇ ਦਫ਼ਤਰ ਨੂੰ ਬੁਲਾਇਆ ਅਤੇ ਮੈਨੂੰ ਵੀ ਉਸ ਨੇ ਇਨਵੀਟੇਸ਼ਨ ਦਿੱਤਾ ਸੀ ਤਾਂ ਕਿ ਮੇਰੀ ਬੇਇੱਜ਼ਤੀ ਕਰ ਸਕੇ। ਜਦੋਂ ਮੈਂ ਪਾਰਟੀ ਵਿੱਚ ਗਈ ਤਾਂ ਕਹਿਣ ਲੱਗਾ ਕਿ ਤੈਨੂੰ ਤਲਾਕ ਦੇਣਾ ਮੇਰਾ ਬਿਲਕੁਲ ਸਹੀ ਫੈਸਲਾ ਸੀ। ਮੈਂ ਅੱਜ ਪਿਓ ਬਣ ਗਿਆ ਹਾਂ ਤੇ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ। ਮੈਂ ਬੜੇ ਪਿਆਰ ਨਾਲ ਉਸ ਨੂੰ ਵਧਾਈ ਦਿੱਤੀ ਤੇ ਆਪਣੇ ਹੱਥ 'ਚੋਂ ਇੱਕ ਲਿਫਾਫਾ ਉਸ ਨੂੰ ਦੇ ਦਿੱਤਾ।
ਇਹ ਮੇਰੇ ਵੱਲੋਂ ਇੱਕ ਸਰਪ੍ਰਾਈਜ਼ ਸੀ। ਉਹ ਥੋੜ੍ਹਾ ਹੈਰਾਨ ਹੋ ਗਿਆ ਅਤੇ ਉਸਨੇ ਲਿਫਾਫਾ ਖੋਲ੍ਹਿਆ ਅਤੇ ਜੋ ਉਸਨੇ ਵੇਖਿਆ, ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਸਰਦੀਆਂ ਦੇ ਦਿਨ ਸੀ ਤੇ ਉਸਦੇ ਮੂੰਹ ਉੱਤੇ ਪਸੀਨੇ ਆ ਰਹੇ ਸੀ। ਉਸ ਦੇ ਅੰਦਰ ਇੱਕ ਮੈਡੀਕਲ ਰਿਪੋਰਟ ਸੀ, ਜਿਸ ਵਿੱਚ ਸਾਫ਼ ਲਿਖਿਆ ਸੀ ਕਿ ਰਾਜ ਕਦੀ ਪਿਓ ਨਹੀਂ ਬਣ ਸਕਦਾ। ਕਮੀ ਮੇਰੇ ਵਿੱਚ ਨਹੀਂ, ਰਾਜ ਵਿੱਚ ਸੀ। ਉਹ ਆਪਣੀ ਘਰਵਾਲੀ ਵੱਲ ਵੇਖ ਰਿਹਾ ਸੀ ਤੇ ਉਸ ਨੇ ਵੀ ਆਪਣੀਆਂ ਨਜ਼ਰਾਂ ਨੀਵੀਆਂ ਕਰ ਲਈਆਂ ਸੀ ਤੇ ਸਭ ਕੁਝ ਸਾਫ਼ ਕਹਿ ਦਿੱਤਾ ਸੀ। ਮੈਂ ਉਸ ਨੂੰ ਕਿਹਾ ਕਿ ਰਾਜ, ਹੁਣ ਤੂੰ ਸੋਚਣਾ ਹੈ ਕਿ ਦੂਜੇ ਦਾ ਬੱਚਾ, ਦੂਜੇ ਦਾ ਖੂਨ ਤੂੰ ਗੋਦ ਲੈਣਾ ਹੈ ਜਾਂ ਨਹੀਂ। ਇੰਨਾ ਕਹਿ ਕੇ ਮੈਂ ਉੱਥੋਂ ਆ ਗਈ ਸੀ। ਅਗਲੇ ਦਿਨ ਉਸ ਦੀ ਮਾਂ ਤੇ ਉਹ ਦੋਨੋਂ ਮੇਰੇ ਘਰ ਆਏ। ਦੋਨੋਂ ਚੁੱਪ ਸੀ। ਉਹਨਾਂ ਨੇ ਮੈਨੂੰ ਪੁੱਛਿਆ ਕਿ ਉਹ ਮੈਡੀਕਲ ਰਿਪੋਰਟ, ਤਾਂ ਮੈਂ ਦੱਸਿਆ ਕਿ ਤੁਹਾਨੂੰ ਯਾਦ ਹੋਣਾ ਕਿ ਮੈਂ ਤੇ ਰਾਜ ਨੇ ਡਾਕਟਰ ਨੂੰ ਚੈੱਕ ਕਰਾਇਆ ਸੀ ਤੇ ਅਸੀਂ ਆਪਣੇ ਇਲਾਜ ਦੇ ਦੌਰਾਨ ਕੁਝ ਟੈਸਟ ਵੀ ਕਰਵਾਏ ਸੀ। ਕਿਸੇ ਕੰਮ ਕਰਕੇ ਰਾਜ ਰਿਪੋਰਟ ਨਹੀਂ ਲੈ ਕੇ ਆਇਆ ਸੀ, ਇਸ ਲਈ ਮੈਂ ਇਕੱਲੀ ਹੀ ਗਈ ਸੀ। ਰਾਜ ਨੂੰ ਯਾਦ ਆਇਆ ਤੇ ਰਾਜ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਅਤੇ ਮੈਂ ਉਸ ਤੋਂ ਬਾਅਦ ਉਸ ਨੂੰ ਕਿਹਾ ਕਿ ਘਰ ਆ ਕੇ ਮੈਂ ਰਿਪੋਰਟ ਲੁਕੋ ਦਿੱਤੀ ਸੀ, ਕਿਉਂਕਿ ਮੈਨੂੰ ਪਤਾ ਸੀ ਤੇਰੇ ਵਿੱਚ ਕਮੀ ਹੈ। ਰਾਜ ਨੇ ਕਿਹਾ, ਫਿਰ ਤੂੰ ਝੂਠ ਕਿਉਂ ਬੋਲਿਆ? ਇੰਨੇ ਦਿਨਾਂ ਤੱਕ ਸਭ ਦੇ ਤਾਅਨੇ ਸੁਣਨ ਦੀ ਕੀ ਲੋੜ ਸੀ? ਮੈਂ ਉਸ ਨੂੰ ਕਿਹਾ, ਕਿਉਂਕਿ ਮੈਂ ਤੈਨੂੰ ਪਿਆਰ ਕਰਦੀ ਸੀ। ਮੈਨੂੰ ਲੱਗਾ ਸੀ ਜੇ ਤੈਨੂੰ ਸੱਚ ਪਤਾ ਲੱਗੂਗਾ ਤਾਂ ਤੇਰੇ ਤੋਂ ਸਹਿ ਨਹੀਂ ਹੋਣਾ ਤੇ ਮੈਂ ਤੈਨੂੰ ਇਸ ਹਾਲਤ ਵਿੱਚ ਨਹੀਂ ਦੇਖ ਸਕਦੀ ਸੀ। ਮੇਰੀ ਤਾਂ ਆਦਤ ਸੀ ਤਾਅਨੇ ਸੁਣਨ ਦੀ, ਪਰ ਇਸ ਗੱਲ ਲਈ ਮੈਨੂੰ ਤੂੰ ਤਾਂ ਨਹੀਂ ਦਿੱਤੀ। ਇਹ ਮੈਂ ਕਦੇ ਸੋਚਿਆ ਨਹੀਂ ਸੀ ਕਿ ਤੂੰ ਮੇਰੇ ਨਾਲ ਇਹ ਸਭ ਕੁਝ ਕਰੇਂਗਾ। ਉਹ ਮੇਰੇ ਤੋਂ ਸਹਿਣ ਹੀ ਨਾ ਹੋਇਆ ਜੋ ਗੱਲਾਂ ਤੂੰ ਮੈਨੂੰ ਕਹੀਆਂ ਤੇ ਫਿਰ ਤਲਾਕ ਦੇ ਪੇਪਰ ਤੂੰ ਮੇਰੇ ਹੱਥ ਵਿੱਚ ਦੇ ਦਿੱਤੇ। ਰਾਜ ਨੇ ਕਿਹਾ, ਤੂੰ ਫੇਰ ਵੀ ਨਹੀਂ ਦੱਸਿਆ। ਮੈਂ ਉਸ ਨੂੰ ਕਿਹਾ, ਗਲਤੀ ਮੇਰੀ ਸੀ, ਪਿਆਰ ਮੈਂ ਕੀਤਾ ਸੀ ਤੇ ਤੇਰੇ ਤੇ ਯਕੀਨ ਕੀਤਾ ਸੀ ਕਿ ਚਾਹੇ ਕੁਝ ਵੀ ਹੋ ਜਾਏ, ਤੂੰ ਮੈਨੂੰ ਇਕੱਲੀ ਨਹੀਂ ਛੱਡੇਂਗਾ। ਪਰ ਜਦ ਪਿਆਰ ਹੀ ਖਤਮ ਹੋ ਗਿਆ ਤਾਂ ਨਾਲ ਰਹਿ ਕੇ ਵੀ ਕੀ ਕਰਨਾ ਸੀ। ਉਸ ਦੀ ਮਾਂ ਨੇ ਕਿਹਾ ਕਿ ਮੇਰੇ ਤੋਂ ਗਲਤੀ ਹੋ ਗਈ, ਸਾਨੂੰ ਮਾਫ਼ ਕਰ ਦੇ, ਸਭ ਕੁਝ ਭੁੱਲ ਕੇ ਸਾਡੇ ਨਾਲ ਚੱਲ। ਪਰ ਮੈਂ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਗੱਲ ਮਾਫ਼ੀ ਦੀ ਨਹੀਂ, ਗੱਲ ਮੇਰੇ ਸਨਮਾਨ ਦੀ ਹੈ ਤੇ ਹੁਣ ਮੈਂ ਉਸ ਘਰ ਵਿੱਚ ਕਦੇ ਨਹੀਂ ਆ ਸਕਦੀ। ਜਦੋਂ ਮੈਂ ਤੈਨੂੰ ਬੱਚਾ ਗੋਦ ਲੈਣ ਲਈ ਕਿਹਾ ਸੀ ਤਾਂ ਤੂੰ ਮੈਨੂੰ ਸਾਫ਼ ਕਿਹਾ ਸੀ ਕਿ ਤੂੰ ਕਿਸੇ ਦਾ ਖੂਨ ਗੋਦ ਨਹੀਂ ਲੈ ਸਕਦਾ। ਇੱਕ ਆਦਮੀ ਹਮੇਸ਼ਾ ਆਪਣੇ ਆਪ ਨੂੰ ਵਧੀਆ ਦਿਖਾਉਣ ਦੀ ਕੋਸ਼ਿਸ਼ ਕਰਦਾ ਤੇ ਔਰਤ ਨੂੰ ਨੀਚਾ ਦਿਖਾਉਣ ਦੀ, ਜੋ ਕਿ ਬਹੁਤ ਹੀ ਗਲਤ ਆਦਤ ਹੈ।
ਔਰਤ ਨੂੰ ਨੀਚਾ ਦਿਖਾਉਣ ਦਾ ਮੌਕਾ ਲੱਭਦੇ ਨੇ ਤੇ ਭੁੱਲ ਜਾਂਦੇ ਨੇ ਕਿ ਕਮੀ ਆਦਮੀ ਵਿੱਚ ਵੀ ਹੋ ਸਕਦੀ ਹੈ। ਜਦੋਂ ਤੱਕ ਸੱਚ ਪਤਾ ਲੱਗਾ ਤਾਂ ਬਹੁਤ ਦੇਰ ਹੋ ਗਈ ਸੀ। ਜੋ ਆਦਮੀ ਆਪਣੇ ਹੰਕਾਰ ਦੇ ਕਰਕੇ ਆਪਣੀ ਘਰਵਾਲੀ ਤੇ ਜ਼ੁਲਮ ਕਰਦਾ ਹੈ, ਪਰਮਾਤਮਾ ਉਸ ਦੇ ਪਿੱਛੇ ਹੁੰਦਾ ਹੈ। ਅਤੇ ਇਹ ਕਦੇ ਨਾ ਭੁੱਲੋ ਕਿ ਰਿਸ਼ਤਾ ਪਿਆਰ ਤੇ ਵਿਸ਼ਵਾਸ ਤੇ ਖੜ੍ਹਾ ਹੁੰਦਾ ਹੈ। ਜੇ ਵਿਸ਼ਵਾਸ ਹੀ ਟੁੱਟ ਜਾਵੇ ਤਾਂ ਫਿਰ ਰਿਸ਼ਤਾ ਨਹੀਂ ਰਹਿ ਜਾਂਦਾ। ਦੋਸਤੋ, ਹਮੇਸ਼ਾ ਹਰ ਗੱਲ ਨੂੰ ਸੋਚੋ ਸਮਝੋ, ਹਮੇਸ਼ਾ ਹਰ ਗੱਲ ਦੇ ਗਲਤ ਮਤਲਬ ਨਹੀਂ ਕੱਢਣੇ ਚਾਹੀਦੇ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰੋ। ਹਮੇਸ਼ਾ ਆਪਣੇ ਜੀਵਨ ਸਾਥੀ ਦਾ ਸਾਥ ਦਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਲਈ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।